ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪੰਜਾਬ ਦੇ ਇੱਕ ਸੋਹਣੇ ਜਿਹੇ ਪਿੰਡ ਵਿੱਚ ਸਵੇਰ ਦਾ ਸਮਾਂ ਸੀ। ਦੂਰੋਂ ਦੂਰੋਂ ਗਾਵਾਂ ਮੱਝਾਂ ਦੀਆਂ ਘੰਟੀਆਂ ਦੀਆਂ ਆਵਾਜ਼ਾਂ, ਰੋਟੀ ਬਣਾਉਣ ਦੀਆਂ ਖੁਸ਼ਬੂਆਂ ਅਤੇ ਚਿੜੀਆਂ ਦੇ ਚਹਿਕਣ ਦੀਆਂ ਆਵਾਜ਼ਾਂ ਮਿਲ ਕੇ ਇੱਕ ਅਜਿਹਾ ਮਾਹੌਲ ਬਣਾਉਂਦੀਆਂ ਸਨ ਜੋ ਸਿਰਫ ਪਿੰਡ ਵਿੱਚ ਹੀ ਮਿਲ ਸਕਦਾ ਸੀ। ਉਸੇ ਪਿੰਡ ਵਿੱਚ ਇੱਕ 12 ਸਾਲਾਂ ਦਾ ਗਰੀਬ ਮੁੰਡਾ ਗੁਰਪ੍ਰੀਤ ਰਹਿੰਦਾ ਸੀ। ਉਸ ਦਾ ਪਿਤਾ ਬਹੁਤ ਸਾਲ ਪਹਿਲਾਂ ਬਿਮਾਰ ਹੋ ਕੇ ਮਰ ਗਿਆ ਸੀ ਤੇ ਮਾਂ ਲੋਕਾਂ ਦੇ ਘਰ ਬਰਤਨ ਮਾਂਜ ਕੇ, ਕੱਪੜੇ ਧੋ ਕੇ ਗੁਜ਼ਾਰਾ ਕਰਦੀ ਸੀ। ਗੁਰਪ੍ਰੀਤ ਸਕੂਲ ਵੀ ਜਾਂਦਾ ਸੀ, ਪਰ ਸਕੂਲ ਤੋਂ ਵਾਪਸ ਆ ਕੇ ਉਹ ਖੇਤਾਂ ਵਿੱਚ ਮਜ਼ਦੂਰੀ ਕਰਦਾ ਜਾਂ ਪਿੰਡ ਦੀ ਕਿਸੇ ਵੀ ਦੁਕਾਨ ਵਿੱਚ ਛੋਟੇ-ਮੋਟੇ ਕੰਮ ਕਰਕੇ ਘਰ ਦੀ ਮਦਦ ਕਰਦਾ ਸੀ। ਗੁਰਪ੍ਰੀਤ ਦਾ ਸਭ ਤੋਂ ਵੱਡਾ ਸੁਪਨਾ ਸੀ ਕਿ ਇੱਕ ਦਿਨ ਉਸ ਦਾ ਆਪਣਾ ਇੱਕ ਵੱਡਾ ਘਰ ਹੋਵੇ, ਮਾਂ ਨੂੰ ਕਿਸੇ ਦੇ ਘਰ ਵੀ ਕੰਮ ਨਾ ਕਰਨਾ ਪਵੇ ਅਤੇ ਉਹ ਸਾਰੇ ਪਿੰਡ ਵਿੱਚ ਸਭ ਤੋਂ ਵੱਧ ਪੜ੍ਹਿਆ ਲਿਖਿਆ ਹੋਵੇ। ਇੱਕ ਦਿਨ ਸਕੂਲ ਤੋਂ ਛੁੱਟੀ ਹੋਣ ਤੋਂ ਬਾਅਦ ਗੁਰਪ੍ਰੀਤ ਲੱਕੜੀਆਂ ਇਕੱਠੀਆਂ ਕਰਨ ਲਈ ਪਿੰਡ ਦੇ ਪਿਛਲੇ ਪਾਸੇ ਵਾਲੇ ਜੰਗਲ ਵਿੱਚ ਗਿਆ। ਜੰਗਲ ਵਿੱਚ ਉਸ ਲਈ ਕੋਈ ਨਵੀਂ ਜਗ੍ਹਾ ਨਹੀਂ ਸੀ ਜਾਣਾ। ਬਚਪਨ ਤੋਂ ਹੀ ਉਹ ਮਾਂ ਦੇ ਨਾਲ ਉੱਥੇ ਘਾਹ, ਲੱਕੜੀਆਂ ਚੁੱਕਣ ਲਈ ਜਾਂਦਾ ਸੀ, ਪਰ ਉਸ ਦਿਨ ਕੁਝ ਅਜਿਹਾ ਹੋਣਾ ਸੀ ਜੋ ਉਸ ਦੀ ਜ਼ਿੰਦਗੀ ਬਦਲ ਦੇਣ ਵਾਲਾ ਸੀ। ਜੰਗਲ ਦੇ ਇੱਕ ਸੁੰਨੇ ਜਿਹੇ ਹਿੱਸੇ ਵਿੱਚ ਦੂਰੋਂ ਉਸ ਨੂੰ ਇੱਕ ਚਮਕਦੀ ਹੋਈ ਚੀਜ਼ ਨਜ਼ਰ ਆਈ। ਪਹਿਲਾਂ ਤਾਂ ਉਸਨੇ ਸੋਚਿਆ ਕਿ ਸ਼ਾਇਦ ਕੋਈ ਪੁਰਾਣਾ ਕੱਚ ਦਾ ਟੁਕੜਾ ਹੋਵੇਗਾ, ਪਰ ਜਦੋਂ ਜਦੋਂ ਉਹ ਉਸ ਦੇ ਨੇੜੇ-ਨੇੜੇ ਗਿਆ ਤਾਂ ਉਸਨੇ ਵੇਖਿਆ ਕਿ ਉਹ ਇੱਕ ਚਮਕ ਕਿਸੇ ਸੋਹਣੀ ਚਿੜੀ ਦੇ ਪੈਰਾਂ ਵਿੱਚੋਂ ਆ ਰਹੀ ਸੀ, ਚਿੜੀ ਦੇ ਪਰਾਂ ਵਿੱਚੋਂ ਵੀ ਆ ਰਹੀ ਸੀ। ਉਹ ਚਿੜੀ ਬਹੁਤ ਹੀ ਰੰਗ ਬਿਰੰਗੀ ਸੀ। ਉਸ ਦੇ ਪਰ ਵਿੱਚ ਸੂਰਜ ਦੀ ਰੌਸ਼ਨੀ ਨਾਲ ਸੋਨੇ, ਚਾਂਦੀ ਅਤੇ ਨੀਲੇ ਰੰਗ ਦੀ ਚਮਕ ਬਣਦੀ ਸੀ। ਪਰ ਉਹ ਚੋਟ ਖਾ ਕੇ ਜ਼ਮੀਨ ਤੇ ਡਿੱਗੀ ਹੋਈ ਸੀ। ਉਸ ਨੂੰ ਸੱਟ ਵੱਜੀ ਹੋਈ ਸੀ। ਗੁਰਪ੍ਰੀਤ ਨੇ ਉਸ ਨੂੰ ਹੌਲੀ ਜਿਹੀ ਚੁੱਕਿਆ ਤੇ ਵੇਖਿਆ ਕਿ ਉਸ ਦੇ ਖੰਭ ਜ਼ਖਮੀ ਨੇ। ਚਿੜੀ ਨੇ ਬਹੁਤ ਹੀ ਮਿੱਠੀ ਆਵਾਜ਼ ਵਿੱਚ ਕਿਹਾ, "ਮੈਨੂੰ ਬਚਾ ਲੈ ਬੱਚੇ, ਮੈਂ ਤੈਨੂੰ ਕਦੇ ਵੀ ਨਹੀਂ ਭੁੱਲਾਂਗੀ।" ਗੁਰਪ੍ਰੀਤ ਹੈਰਾਨ ਹੋ ਗਿਆ। ਪਹਿਲੀ ਵਾਰੀ ਉਸਨੇ ਕਿਸੇ ਪੰਛੀ ਨੂੰ ਬੋਲਦੇ ਹੋਏ ਸੁਣਿਆ ਸੀ। ਉਸਨੇ ਫਟਾਫਟ ਆਪਣੀ ਕਮੀਜ਼ ਦਾ ਟੁਕੜਾ ਪਾੜ ਕੇ ਚਿੜੀ ਦੇ ਖੰਭ ਨੂੰ ਬੰਨ੍ਹ ਦਿੱਤਾ ਤੇ ਉਸ ਨੂੰ ਆਪਣੇ ਨਾਲ ਆਪਣੇ ਘਰ ਲੈ ਗਿਆ।
3 ਦਿਨਾਂ ਤੱਕ ਚਿੜੀ ਦੀ ਗੁਰਪ੍ਰੀਤ ਨੇ ਬਹੁਤ ਦੇਖਭਾਲ ਕੀਤੀ। ਉਸ ਨੂੰ ਦਾਣੇ ਖਵਾਉਂਦਾ, ਪਾਣੀ ਪਿਲਾਉਂਦਾ ਤੇ ਸਾਫ਼ ਕੱਪੜੇ ਵਿੱਚ ਰੱਖਦਾ ਸੀ। ਤੀਜੇ ਦਿਨ ਚਿੜੀ ਦੇ ਖੰਭ ਬਿਲਕੁਲ ਠੀਕ ਹੋ ਗਏ। ਜਦੋਂ ਉਹ ਉੱਡਣ ਲਈ ਤਿਆਰ ਹੋਈ, ਉਸ ਨੇ ਗੁਰਪ੍ਰੀਤ ਨੂੰ ਕਿਹਾ, "ਮੈਂ ਇੱਕ ਆਮ ਚਿੜੀ ਨਹੀਂ ਹਾਂ, ਮੈਂ ਜਾਦੂਈ ਚਿੜੀ ਹਾਂ। ਜਿਸ ਨੇ ਮੇਰੀ ਸੱਚੇ ਦਿਲ ਨਾਲ ਮਦਦ ਕੀਤੀ, ਮੈਂ ਉਸ ਦੀਆਂ ਤਿੰਨ ਮਨੋਕਾਮਨਾ ਪੂਰੀਆਂ ਕਰ ਸਕਦੀ ਹਾਂ। ਪਰ ਯਾਦ ਰੱਖੀਂ ਕਿ ਇਹ ਮਨੋਕਾਮਨਾ, ਇੱਛਾਵਾਂ ਸਿਰਫ ਨੇਕੀ ਲਈ ਵਰਤਣੀਆਂ ਨੇ, ਤਾਂ ਹੀ ਚੰਗਾ ਫਲ ਮਿਲੇਗਾ।" ਪਹਿਲੀ ਮਨੋਕਾਮਨਾ। ਗੁਰਪ੍ਰੀਤ ਨੇ ਸੋਚਿਆ ਤੇ ਬਿਨਾਂ ਲਾਲਚ ਕੀਤੇ ਆਪਣੀ ਪਹਿਲੀ ਇੱਛਾ ਮੰਗੀ, "ਮੇਰੀ ਮਾਂ ਨੂੰ ਕਦੇ ਭੁੱਖਾ ਨਾ ਰਹਿਣਾ ਪਵੇ, ਹਮੇਸ਼ਾ ਰੋਟੀ ਕੱਪੜਾ ਮਿਲਦਾ ਰਹੇ।" ਚਿੜੀ ਨੇ ਆਪਣੇ ਪਰ ਹਿਲਾਏ ਤੇ ਇੱਕ ਸੋਨੇ ਦਾ ਡੱਬਾ ਉਸ ਦੇ ਹੱਥ ਵਿੱਚ ਆ ਗਿਆ। ਚਿੜੀ ਨੇ ਕਿਹਾ, "ਇਸ ਡੱਬੇ ਵਿੱਚੋਂ ਹਰ ਰੋਜ਼ ਤੈਨੂੰ ਖਾਣ ਲਈ ਚੀਜ਼ਾਂ ਮਿਲਣਗੀਆਂ। ਜਦ ਤੂੰ ਇਸ ਦਾ ਗਲਤ ਫਾਇਦਾ ਉਠਾਏਂਗਾ ਤਾਂ ਇਹ ਬੰਦ ਹੋ ਜਾਣਗੀਆਂ, ਪਰ ਜਦ ਤੱਕ ਤੂੰ ਇਸ ਦਾ ਗਲਤ ਫਾਇਦਾ ਨਹੀਂ ਉਠਾਏਂਗਾ, ਇਸ 'ਚੋਂ ਚੀਜ਼ਾਂ ਨਿਕਲਦੀਆਂ ਰਹਿਣਗੀਆਂ।" ਉਸ ਦਿਨ ਤੋਂ ਮਾਂ ਨੂੰ ਕੰਮ ਤੇ ਜਾਣ ਦੀ ਲੋੜ ਨਾ ਰਹੀ। ਹਰ ਰੋਜ਼ ਡੱਬੇ ਵਿੱਚੋਂ ਤਾਜ਼ਾ ਆਟਾ, ਤਾਜ਼ੀ ਦਾਲ, ਸਬਜ਼ੀ ਤੇ ਕੱਪੜੇ ਮਿਲਦੇ ਸਨ। ਪਿੰਡ ਦੇ ਲੋਕਾਂ ਨੂੰ ਹੈਰਾਨੀ ਹੋਣ ਲੱਗੀ ਕਿ ਗੁਰਪ੍ਰੀਤ ਦਾ ਘਰ ਗਰੀਬੀ ਤੋਂ ਕਿਵੇਂ ਬਚ ਗਿਆ। ਕੁਝ ਲੋਕ ਚੰਗੇ ਸਨ ਜੋ ਖੁਸ਼ ਹੋਏ, ਪਰ ਕੁਝ ਲੋਕ ਜੋ ਉਹਨਾਂ ਤੇ ਲੱਗਦੇ ਸਨ, ਉਹਨਾਂ ਨੇ ਡੰਕਾ ਵਜਾਉਣਾ ਸ਼ੁਰੂ ਕਰ ਦਿੱਤਾ ਕਿ ਸ਼ਾਇਦ ਉਹਨਾਂ ਨੇ ਕੋਈ ਜਾਦੂ ਟੂਣਾ ਕੀਤਾ ਏ। ਇੱਕ ਦਿਨ ਗੁਰਪ੍ਰੀਤ ਨੇ ਆਪਣੀ ਦੂਜੀ ਇੱਛਾ ਮੰਗੀ, "ਮੈਂ ਪਿੰਡ ਦੇ ਸਕੂਲ ਨੂੰ ਸਭ ਤੋਂ ਵਧੀਆ ਬਣਾਉਣਾ ਚਾਹੁੰਦਾ ਹਾਂ, ਤਾਂ ਜੋ ਸਾਰੇ ਪਿੰਡ ਦੇ ਬੱਚੇ ਉੱਥੇ ਪੜ੍ਹ ਲਿਖ ਸਕਣ।" ਤਾਂ ਚਿੜੀ ਨੇ ਕਿਹਾ, "ਬਹੁਤ ਵਧੀਆ ਇੱਛਾ, ਨੇਕੀ ਦਾ ਰਾਹ ਹਮੇਸ਼ਾ ਫਲ ਲਿਆਉਂਦਾ ਏ।" ਤੇ ਅਗਲੇ ਹੀ ਹਫ਼ਤੇ ਪਿੰਡ ਦੇ ਸਕੂਲ ਵਿੱਚ ਨਵੇਂ ਬੈਂਚ, ਕਿਤਾਬਾਂ, ਬਲੈਕ ਬੋਰਡ ਤੇ ਇੱਕ ਲਾਇਬ੍ਰੇਰੀ ਵੀ ਆ ਗਈ। ਹੁਣ ਪਿੰਡ ਦੇ ਬੱਚੇ ਖੁਸ਼ੀ-ਖੁਸ਼ੀ ਸਕੂਲ ਜਾਣ ਲੱਗੇ। ਪਰ ਕਹਾਣੀ ਇੱਥੇ ਆਸਾਨ ਨਹੀਂ ਰਹੀ। ਪਿੰਡ ਦਾ ਇੱਕ ਲਾਲਚੀ ਜ਼ਮੀਂਦਾਰ ਭੁਪਿੰਦਰ ਸਿੰਘ ਗੁਰਪ੍ਰੀਤ ਦੇ ਕੋਲ ਆਇਆ ਤੇ ਕਹਿਣ ਲੱਗਾ, "ਮੈਨੂੰ ਦੱਸ, ਤੈਨੂੰ ਇਹ ਸਭ ਕਿੱਥੋਂ ਮਿਲਿਆ? ਮੈਂ ਵੀ ਉਹ ਚਿੜੀ ਫੜਨੀ ਹੈ।" ਗੁਰਪ੍ਰੀਤ ਨੇ ਰਾਜ਼ ਨਹੀਂ ਖੋਲ੍ਹਿਆ, ਪਰ ਜ਼ਮੀਂਦਾਰ ਨੇ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਇੱਕ ਰਾਤ ਉਸ ਨੇ ਜੰਗਲ ਵਿੱਚ ਜਾ ਕੇ ਜਾਲ ਲਗਾਇਆ ਤਾਂ ਜੋ ਉਹ ਵੀ ਚਿੜੀ ਨੂੰ ਫੜ ਸਕੇ। ਚਿੜੀਆਂ ਨੇ ਜ਼ਮੀਂਦਾਰ ਦੀ ਚਾਲ ਨੂੰ ਸਮਝ ਲਿਆ। ਉਸ ਨੇ ਆਪਣੇ ਆਪ ਨੂੰ ਇੱਕ ਆਮ ਚਿੜੀ ਵਾਂਗ ਦਿਖਾ ਕੇ ਜਾਲ ਵਿੱਚ ਫਸਣ ਦਿੱਤਾ। ਪਰ ਜਦ ਜ਼ਮੀਂਦਾਰ ਨੇ ਉਸ ਨੂੰ ਛੂਹਿਆ ਤਾਂ ਉਹ ਇੱਕ ਚਮਕ ਵਿੱਚ ਗਾਇਬ ਹੋ ਗਈ ਤੇ ਉਸ ਦੇ ਜਾਲ ਵਿੱਚੋਂ ਕੰਡਿਆਂ ਦੀ ਥਾਂ ਨਾਲ ਭਰ ਗਈ। ਜ਼ਮੀਂਦਾਰ ਦੇ ਹੱਥਾਂ ਵਿੱਚ ਖੂਨ ਆ ਗਿਆ ਤੇ ਉਸ ਨੂੰ ਅਹਿਸਾਸ ਹੋਇਆ ਕਿ ਜਾਦੂ ਲਾਲਚ ਲਈ ਨਹੀਂ ਹੁੰਦਾ। ਸਮਾਂ ਬੀਤਦਾ ਗਿਆ। ਇੱਕ ਦਿਨ ਚਿੜੀ ਗੁਰਪ੍ਰੀਤ ਕੋਲ ਆਈ ਤੇ ਕਹਿਣ ਲੱਗੀ, "ਹੁਣ ਤੇਰੀ ਤੀਜੀ ਤੇ ਆਖਰੀ ਇੱਛਾ ਬਾਕੀ ਹੈ। ਸੋਚ ਸਮਝ ਕੇ ਮੰਗੀਂ, ਕਿਉਂਕਿ ਇਸ ਤੋਂ ਬਾਅਦ ਮੈਂ ਸਦਾ ਲਈ ਤੇਰੇ ਕੋਲੋਂ ਉੱਡ ਜਾਵਾਂਗੀ।" ਗੁਰਪ੍ਰੀਤ ਨੇ ਕਿਹਾ, ਸੋਚਿਆ, ਫਿਰ ਕਿਹਾ, "ਮੈਂ ਚਾਹੁੰਦਾ ਹਾਂ ਕਿ ਮੇਰੇ ਪਿੰਡ ਦੇ ਸਾਰੇ ਲੋਕ ਖੁਸ਼ ਰਹਿਣ, ਕਿਸੇ ਨੂੰ ਭੁੱਖ ਨਾ ਲੱਗੇ ਤੇ ਕੋਈ ਨਾ ਅਨਪੜ੍ਹ ਰਹੇ।" ਚਿੜੀ ਨੇ ਉਸ ਦੀਆਂ ਅੱਖਾਂ ਵਿੱਚ ਵੇਖਿਆ ਤੇ ਮਿੱਠੀ ਆਵਾਜ਼ ਵਿੱਚ ਕਿਹਾ, "ਤੂੰ ਵਾਕਈ ਵੱਡੇ ਦਿਲ ਵਾਲਾ ਏਂ। ਵਾਕਈ ਵੱਡੇ ਦਿਲ ਵਾਲਾ ਏਂ। ਇਹ ਦਿਲ ਹੀ ਤੇਰਾ ਸਭ ਤੋਂ ਵੱਡਾ ਜਾਦੂ ਹੈ।" ਉਸ ਦਿਨ ਤੋਂ ਪਿੰਡ ਵਿੱਚ ਅਮੀਰੀ ਗਰੀਬੀ ਦਾ ਫਰਕ ਘਟ ਗਿਆ। ਲੋਕ ਆਪਸ ਵਿੱਚ ਮਦਦ ਨਾਲ ਰਹਿਣ ਲੱਗੇ। ਸਿੱਖਿਆ ਦਾ ਮਾਹੌਲ ਬਣ ਗਿਆ। ਚਿੜੀ ਉੱਡ ਕੇ ਆਸਮਾਨ ਵਿੱਚ ਗੁੰਮ ਹੋ ਗਈ, ਪਰ ਗੁਰਪ੍ਰੀਤ ਨੂੰ ਪਤਾ ਸੀ ਕਿ ਉਹ ਕਦੇ ਵੀ ਅਸਲ ਵਿੱਚ ਦੂਰ ਨਹੀਂ ਸੀ। ਉਹ ਹਰ ਨੇਕ ਕੰਮ ਵਿੱਚ, ਹਰ ਚੰਗੇ ਵਿਚਾਰ ਵਿੱਚ ਉਸ ਨਾਲ ਜੀਵਤ ਰਹੇਗੀ। ਇਸ ਲਈ ਕਹਿੰਦੇ ਨੇ ਕਿ ਸੱਚੀ ਨੇਕੀ ਹੀ ਸਭ ਤੋਂ ਵੱਡਾ ਜਾਦੂ ਹੁੰਦੀ ਹੈ। ਉਸ ਦਿਨ ਤੋਂ ਬਾਅਦ ਗੁਰਪ੍ਰੀਤ ਨੇ ਕਦੇ ਵੀ ਕਿਸੇ ਨਾਲ ਵੀ ਇਸ ਗੱਲ ਬਾਰੇ ਕੋਈ ਜ਼ਿਕਰ ਨਾ ਕੀਤਾ। ਹੁਣ ਉਹ ਇੱਕ ਆਮ ਇਨਸਾਨ ਵਾਂਗ ਆਪਣੇ ਪਰਿਵਾਰ ਨਾਲ, ਆਪਣੀ ਮਾਂ ਨਾਲ, ਪਿੰਡ ਵਾਲਿਆਂ ਨਾਲ ਰਹਿਣ ਲੱਗਾ। ਪਿੰਡ ਵਾਲੇ ਵੀ ਹੁਣ ਇੱਕ ਦੂਜੇ ਤੋਂ ਈਰਖਾ ਦੀ ਭਾਵਨਾ ਨੂੰ ਦੂਰ ਕਰਕੇ ਇੱਕ ਦੂਜੇ ਦੇ ਨਾਲ ਰਹਿਣ ਲੱਗੇ। ਹਰ ਦੁੱਖ ਸੁੱਖ ਵਿੱਚ ਇੱਕ ਦੂਜੇ ਦਾ ਸਾਥ ਦੇਣ ਲੱਗੇ। ਪਿੰਡ ਦੇ ਸਕੂਲ ਵਿੱਚ ਹੁਣ ਵਧੀਆ ਵਧੀਆ ਤਰ੍ਹਾਂ ਦੀ ਪੜ੍ਹਾਈ ਹੋਣ ਲੱਗੀ, ਜਿਸ ਨੂੰ ਬੱਚੇ ਪੜ੍ਹ ਕੇ ਬਹੁਤ ਖੁਸ਼ ਸਨ। ਹੁਣ ਪਿੰਡ ਦਾ ਕੋਈ ਵੀ ਬੱਚਾ ਅਜਿਹਾ ਨਹੀਂ ਸੀ ਜੋ ਸਕੂਲ ਨਹੀਂ ਜਾਂਦਾ ਸੀ। ਹਰ ਬੱਚਾ ਸਕੂਲ ਜਾਂਦਾ ਸੀ ਤੇ ਕੋਈ ਵੀ ਪਿੰਡ ਦਾ ਘਰ ਅਜਿਹਾ ਨਹੀਂ ਸੀ ਜਿਸ ਦੇ ਘਰ ਰੋਟੀ ਨਹੀਂ ਸੀ ਪੱਕਦੀ। ਇਹ ਸਭ ਗੁਰਪ੍ਰੀਤ ਦੀ ਸੱਚੀ ਨੇਕੀ, ਸੱਚੇ ਦਿਲ ਤੋਂ ਮੰਗੀ ਹੋਈ ਇੱਛਾ ਦੇ ਕਾਰਨ ਹੋਇਆ। ਇਸ ਲਈ ਕਿਹਾ ਜਾਂਦਾ ਕਿ ਜਦੋਂ ਅਸੀਂ ਸੱਚੇ ਮਨ ਨਾਲ ਸਭ ਦੇ ਭਲੇ ਲਈ, ਸਰਬੱਤ ਦੇ ਭਲੇ ਲਈ ਮੰਗਦੇ ਹਾਂ, ਤਾਂ ਸਾਡੀ ਹਰ ਇੱਛਾ ਪੂਰੀ ਹੁੰਦੀ ਹੈ। ਸਾਨੂੰ ਕਦੇ ਵੀ ਆਪਣੇ ਆਪ ਲਈ ਸਿਰਫ ਲਾਲਚ ਨਹੀਂ ਕਰਨਾ ਚਾਹੀਦਾ, ਹਮੇਸ਼ਾ ਦੂਜਿਆਂ ਦਾ ਵੀ ਖਿਆਲ ਰੱਖਣਾ ਚਾਹੀਦਾ ਹੈ ਤੇ ਕਦੇ ਵੀ ਕਿਸੇ ਨਾਲ ਮਾੜਾ ਨਹੀਂ ਕਰਨਾ ਚਾਹੀਦਾ। ਗੁਰਪ੍ਰੀਤ ਨੇ ਆਪਣੇ ਪਿੰਡ ਅਤੇ ਆਪਣੇ ਆਲੇ ਦੁਆਲੇ ਦਾ ਵੀ ਖਿਆਲ ਰੱਖਿਆ। ਉਹ ਚਾਹੁੰਦਾ ਤਾਂ ਸਿਰਫ ਆਪਣੇ ਲਈ ਇੱਛਾਵਾਂ ਮੰਗ ਸਕਦਾ ਸੀ, ਪਰ ਉਸਨੇ ਆਪਣੇ ਲਈ ਨਹੀਂ, ਸਗੋਂ ਤੀ ਆਪਣੇ ਸਾਰੇ ਪਿੰਡ ਲਈ, ਆਪਣੇ ਨਾਲ ਦੇ ਬੱਚਿਆਂ ਲਈ, ਆਪਣੇ ਪਿੰਡ ਦੇ ਲੋਕਾਂ ਦੀ ਭਲਾਈ ਲਈ ਮੰਗਿਆ, ਜਿਸ ਕਰਕੇ ਗੁਰਪ੍ਰੀਤ ਨੂੰ ਇਹ ਸਭ ਦਾ ਇਹ ਬਹੁਤ ਚੰਗਾ ਫਲ ਮਿਲਿਆ। ਹੁਣ ਗੁਰਪ੍ਰੀਤ ਦਾ ਪਰਿਵਾਰ ਤੇ ਸਾਰਾ ਪਿੰਡ ਖੁਸ਼ੀ-ਖੁਸ਼ੀ ਰਹਿਣ ਲੱਗਾ। ਅੱਜ ਵੀ ਗੁਰਪ੍ਰੀਤ ਜਦੋਂ ਉਸ ਚਿੜੀ ਨੂੰ ਯਾਦ ਕਰਦਾ ਤਾਂ ਉਹ ਚਿੜੀ ਜ਼ਰੂਰ ਉਸ ਕੋਲ ਆਉਂਦੀ, ਕਿਉਂਕਿ ਉਹ ਚਿੜੀ ਇੱਕ ਨੇਕੀ ਅਤੇ ਸੱਚੀ ਦਿਲ ਤੋਂ ਮੰਗੀ ਹੋਈ ਹਰ ਇੱਛਾ ਨੂੰ ਪੂਰੀ ਕਰਦੀ ਸੀ। ਇਸ ਲਈ ਗੁਰਪ੍ਰੀਤ ਹਰ ਰੋਜ਼ ਜਦੋਂ ਵੀ ਉਸ ਨੂੰ ਯਾਦ ਆਉਂਦੀ ਤਾਂ ਉਹ ਚਿੜੀ ਨੂੰ ਯਾਦ ਕਰਦਾ ਤੇ ਚਿੜੀ ਉਸ ਨੂੰ ਮਿਲਣ ਲਈ ਆਉਂਦੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।